ਖਬਰ ਸੰਗਰੂਰ ਤੋਂ ਜਿੱਥੇ ਸਲਾਈਟ ਇੰਸਟੀਚਿਊਟ ਦੇ ਕੁੜੀਆਂ ਦੇ ਹੋਸਟਲ ਵਿੱਚ ਦੋ ਕੁੜੀਆਂ ਦੀ ਆਪਸੀ ਲੜਾਈ ਦਾ ਮਾਮਲਾ ਸਾਹਮਣੇ ਆਇਆ ਹੈ ਕਾਲਜ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ ਹਮਲਾ ਕਰਨ ਵਾਲੀ ਕੁੜੀ ਨੂੰ ਕਾਲਜ ਤੋਂ ਸਸਪੈਂਡ ਕਰ ਦਿੱਤਾ ਹੈ ਇਹ ਮਾਮਲਾ ਪੁਲਿਸ ਕੋਲ ਵੀ ਪਹੁੰਚਿਆ ਸੀ ਅਤੇ ਪੁਲਿਸ ਨੇ ਵੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅੱਛਾ ਜੀ ਸਲਾਈਟ ਲੌਂਗੋ ਇੰਸਟੀਚਿਊਟ ਐਥੇ ਮਿਤੇ 12-13 ਦੀ ਰਾਤ ਨੂੰ ਦਰਮਿਆਨੇ ਰਾਤ ਨੂੰ ਜਿਹੜਾ ਕਲਪਨਾ ਹੋਸਟਲ ਉਹਦੇ ਰੂਮ ਦੇ ਵਿੱਚ ਜਿਹੜੀਆਂ ਤਿੰਨ ਲੜਕੀਆਂ ਸੁੱਤੀਆਂ ਪਈਆਂ ਸੀ ਜੀਆਂ ਤਾਂ ਉਹਦੇ ਪਹਿਲੇ ਬਿਆਨ ਦੇ ਮੁਤਾਬਕ ਜਿਹੜੀ ਲੜਕੀ ਅਦਿੱਤੀ ਸੀ ਕਰਨ ਹੈਗੀ ਆ ਜੋ ਕਿ 5th ਸਮੈਸਟਰ ਦੇ ਵਿੱਚ ਇੰਜੀਨੀਅਰ ਕਰ ਰਹੀ ਹੈ ਇੱਥੇ ਇਲੈਕਟ੍ਰੋਨਿਕਸ ਉਹਨੇ ਬਿਆਨ ਤਹਿਰੀਰ ਕਰਾ ਸੀ ਮੈਂ ਰਾਤ ਨੂੰ ਸੁੱਤੀ ਪਈ ਸੀ ਆਪਣੀ ਤੇ ਬਾਕੀ ਸਹੇਲੀਆਂ ਆਪਣਾ ਆਸਾਨ ਵਿੱਚ ਤੇ ਸੌਂਦੀਆਂ ਨੇ ਤੇ ਜਦੋਂ 12:30 ਵਜੇ ਕਰੀਬ ਦਰਵਾਜ਼ਾ ਖੋਲ ਕੇ ਇੱਕ ਲੜਕੀ ਨੇ ਉਹਦੇ ਅੱਕੀ ਢਿੱਡ ਦੇ ਵਿੱਚ ਮੁੱਕੀਆਂ ਮਾਰੀਆਂ ਤੇ ਤੁਹਾਡੇ ਵਿੱਚ ਮੁਕੀਆਂ ਮਾਰ ਕੇ ਉਹ ਰਾਤ ਨੂੰ ਉੱਥੋਂ ਹੋਸਟਲ ਦਾ ਭੱਜ ਗਈ ਤੇ ਉਹਨਾਂ ਜਾਣਦੇ ਜਦੋਂ ਦੇਖਿਆ ਤਾਂ ਉਹਨੇ ਉੱਠ ਕੇ ਦੇਖਿਆ ਤਾਂ ਉਹ ਲੜਕੀ ਜਿਹੜੀ ਸੀਗੀ ਉਹਦੇ ਪਹਿਲਾਂ ਵਾਲੇ ਰੂਮ ਮੇਟ ਜਿਹੜੇ ਇਹ ਇਹ ਲੜਕੀ ਜਿਹੜੀ ਮਾਰਨ ਵਾਲੀ ਆ ਮੁਕੀ ਜਿਹਨੇ ਮਾਰੀਆਂ ਉਹ ਅਦਿੱਤੀ ਦੀ ਪਹਿਲੀ ਬੈਚਮੇਟ ਸੀ ਮਤਲਬ ਰੂਮ ਮੇਟ ਵੀ ਸੀ ਆਪਣਾ ਤੇ ਅਕਿਰਤੀ ਦਾ ਨਾਮ ਸੀਗਾ ਤੇ ਉਹਨੇ ਪਛਾਣ ਲਿਆ ਵੀ ਇਹ ਕਿਰਤੀ ਲੜਕੀ ਹੈ ਉਹਨੇ ਫਿਰ ਰਾਤ ਨੂੰ ਆਪਣਾ ਜਿਹੜਾ ਹੋਸਟਲ ਵਾਰਡਨ ਉਹਨਾਂ ਨੂੰ ਉਠਾਇਆ ਤੇ ਉਹਨੂੰ ਫਿਰ ਰਾਤ ਨੂੰ ਜਿਹੜਾ ਹੈਗਾ ਮੈਡੀਕਲ ਵਾਸਤੇ ਹਸਪੀਟਲ ਦਾ ਕਰਾਇਆ ਗਿਆ ਜਿੱਥੇ ਉਹਦੀ ਐਮ ਆਰ ਕੱਟੀ ਗਈ ਤੇ ਉਹਦੇ ਇੱਕ ਸੱਟ ਜਿਹੜੀ ਆ ਬਲੰਟ ਸੱਟ ਲੱਗਣੀ ਪਈ ਗਈ ਆਪਣਾ ਜਿਸ ਤੇ ਪੁਲਿਸ ਨੇ ਮੌਕੇ ਤੇ ਜਾ ਕੇ ਕਾਰ ਵੀ ਕਰਕੇ ਉਹਦੀ ਐਮ ਆਰ ਸੇਵ ਕੀਤੀ ਤੇ ਐਮ ਆਰ ਵਿੱਚੋਂ ਇੱਕ ਸੱਟ ਬਲੰਟ ਪਈ ਗਈ ਜਿਹਦੀ ਆਪਾਂ ਰੈਪਟ ਪਈ ਗਈ ਕਿਉਂਕਿ ਕਿਸੇ ਕਾਬਲ ਦਾ ਅੰਦਾਜ਼ੇ ਜੁਰਮ ਦਾ ਨਹੀਂ ਹੋਣਾ ਪਾਇਆ ਗਿਆ ਉਸ ਤੋਂ ਨਾ ਬਾਅਦ ਉੱਥੇ ਜੋ ਉਹਨਾਂ ਦੇ ਉੱਥੇ ਸਾਰਾ ਸਟਾਫ ਸੀ ਉਹਨਾਂ ਨੂੰ ਆਪਣਾ ਦੱਸਿਆ ਗਿਆ ਪੁਸਤਿ ਉੱਥੇ ਮੁੱਕਦੇ ਸੀ ਜਿਹੜਾ ਉਹਨਾਂ ਦਾ ਪ੍ਰਸ਼ਾਸਨ ਜੋ ਉਹਨਾਂ ਦਾ ਕਾਲਜ ਵਾਲਾ ਨਾ ਸਟਾਫ ਸੀ ਉਹਨਾਂ ਨੇ ਉਸ ਲੜਕੀ ਨੂੰ ਜਿਹੜਾ ਹੈਗਾ ਉੱਥੋਂ ਮਤਲ ਕਰਤਾ ਉੱਥੋਂ ਕੱਢ ਦਿੱਤਾ ਵਾ ਅਤੇ ਹੁਣ ਲੜਕੀ ਨੇ ਕੱਲ ਦਿਨ 12 2025 ਨੂੰ ਡੀਐਸਪੀ ਸਨਾਮ ਕੋਲੇ ਆਪਣਾ ਇੱਕ ਰਾਈ ਨਾਮ ਪੇਸ਼ ਕੀਤਾ ਜਿਸ ਵਿੱਚ ਉਹ ਜਨੇ ਕਿਹਾ ਵੀ ਜਿਹੜੀ ਮਿਲ ਗਈ ਦੋਸਤ ਫਰੈਂਡ ਨਾਲ ਜਿਹੜਾ ਆਪਣਾ ਝਗੜਾ ਹੋਇਆ ਸੀਗਾ ਉਸਪਰ ਦੀ ਮੇਰੀ ਸਹਿਮਤੀ ਹੋ ਚੁੱਕੀ ਆ ਕਿਉਂਕਿ ਲੜਕੀ ਨੂੰ ਉਤੋਂ ਹੋਸਟਲ ਕਰ ਦਿੱਤਾ ਗਿਆ ਤੇ ਪੁਲਿਸ ਨੇ ਜਿਹੜੀ ਉਹਦੀ ਐਮ ਐਨ ਆਰ ਦੀ ਜਿਹੜੀ ਹੈਗੀ ਆ ਉਹਦੇ ਰੈਪਟ ਪਾ ਚੁੱਕੇ ਨੇ ਤੇ ਉਹ ਜਿਹੜੀ ਲੜਕੀ ਦੀ ਹੁਣ ਇਸ ਵੇਲੇ ਪੂਰੀ ਆਪਣੀ ਜਿਹੜੀ ਹੈਗੀ ਸੈਟੀਸਫਾਈ ਕਰਨ ਲੜਕੀ ਹੋ ਗਈ ਆ ਯਾਨੀ ਕਿ ਦੋਨੋਂ ਦਾ ਆਪਸੀ ਸਮਝੌਤਾ ਹੋ ਗਿਆ ਜੀ ਹਾਂ ਜੀ ਉਹਨਾਂ ਦਾ ਸਮਝੌਤਾ ਹੋ ਗਿਆ ਲੜਕੀ ਦੀ ਜਿਹੜੀ ਜੋ ਜਿਸ ਨੇ ਦਰਖਾਸਤ ਦਿੱਤੀ ਸੀਗੀ ਉਹ ਕਹਿੰਦੀ ਮੈਂ ਹੁਣ ਆਪਣੀ ਕੋਈ ਕਾਰਵਾਈ ਨਹੀਂ ਕਰਾਉਣੀ ਮੇਰੇ ਜਿਹੜੀ ਆ ਪੁਲਿਸ ਨੇ ਜਿਹੜੀ ਆਪਣਾ ਕਾਨੂੰਨੀ ਕਾਵੇ ਕਰਕੇ ਜਾਂ ਜੋ ਸਟਾ ਜੋ ਕਾਲਜ ਦਾ ਸਟਾਫ ਸੀਗਾ ਕਾਲਜ ਦੀ ਮੈਨੇਜਮੈਂਟ ਸੀ ਉਹਨੇ ਲੜਕੀ ਜਿਹੜੀ ਜਿਹਨੇ ਹਮਲਾ ਕੀਤਾ ਸੀਗਾ ਉਸ ਨੂੰ ਕਾਲਜੋਂ ਕੱਢ ਕੇ ਤੇ ਲੜਕੀ ਨੇ ਆਪਣੀ ਤਸੱਲੀ ਪ੍ਰਾਪਤਾਈ ਮੁੱਖੀਆਂ ਬਾਰੇ ਕੋਈ ਬਲੰਟ ਸੱਟ ਇੱਕੋ ਇੱਕੋ ਬਲੰਟ ਸੱਟ ਆਈ ਹੈਗੀ ਆ ਤੇ ਉਹ ਤੁਹਾਨੂੰ ਦੱਸੋ ਐਮ ਐਨ ਆਰ ਜੀ ਦੇ ਓਪੀਨੀਅਨ ਮਿਲੇਗੀ ਉਹ ਸਿਵਲ ਨੇਚਰ ਜਿਹੜੀ ਆਪਣਾ ਜਿਹੜੀ ਸੱਟ ਤਾਂ ਸਿਵਲ ਸਿੰਪਲ ਨੇਚਰ ਆਈ ਹੈਗਾ ਠੀਕ ਹੈ ਥੈਂਕ ਯੂ